ਮੰਮੀ, ਇੱਕ ਗੱਲ ਦੱਸਾਂ?
ਹਾਏ, ਗੱਲ ਕੋਈ ਚੱਜ ਦੀ ਦੱਸੀ, ਉਹ ਨਾ ਹੋਵੇ ਮੈਨੂੰ ਅਟੈਕ ਹੀ ਹੋ ਜਾਏ ਸੁਣ ਕੇ।
ਗੱਲ ਤੇ ਟੈਕ ਵਾਲੀ ਹੀ, ਪਰ ਚੱਲ ਬਚਾਅ ਹੋ ਗਿਆ। ਅਸਲ 'ਚ ਕੱਲ ਨਾ ਅਸੀਂ ਬੈਠੀਆਂ ਸੀ ਦੋਵੇਂ ਨਨਾਣ ਭਰਜਾਈ, ਤੇ ਮੈਨੂੰ ਕਹਿੰਦੇ ਭਾਬੀ ਇਦਾਂ ਚਾਹ ਪਾਣੀ ਪੀਣ ਡੀਆਂ, ਗੱਲਾਂ ਬਾਤਾਂ ਮਾਰਨ ਡੀਆਂ।
ਨਹੀਂ, ਕੋਈ ਚੱਜ ਦੀ ਗੱਲ ਵੀ ਕੀਤੀ ਸੀ ਕਿ ਹੋਰ ਕੋਈ ਗੱਲ ਕਰ ਦਿੱਤੀ ਜਿਹੜਾ ਮੈਨੂੰ ਆਨੀ ਅਟੈਕ ਵਾਲੀ ਗੱਲ ਸੀ?
ਨਹੀਂ ਚੱਲ ਹੁਣ ਤੇ ਠੀਕ ਆ, ਬਚਾਅ ਹੋ ਗਿਆ। ਮੇਰੇ ਫੋਨ 'ਚ ਨਾ ਭਾਬੀ ਦੀਆਂ ਹੀ ਫੋਟੋਆਂ, ਤੇ ਉਹ ਮੈਨੂੰ ਕਹਿਣ ਡੈ ਪਏ ਵੀ ਆਪਣੀਆਂ ਫੋਟੋਆਂ ਵਿਖਾ ਦੇ ਵਿਆਹ ਦੀਆਂ, ਨਾਲੇ ਨਿਆਣੇ ਦੇ ਨਿੱਕੇ ਹੁੰਦਿਆਂ ਦੀਆਂ। ਉਹ ਫੋਟੋਆਂ ਵਿਖਾਉਂਦਿਆਂ ਵਿਖਾਉਂਦਿਆਂ ਵਿੱਚ ਸਾਡੀ ਦੋਵਾਂ ਦੀ ਪੁਰਾਣੀ ਫੋਟੋ ਆ ਗਈ।
ਉਹਦੀਆਂ ਕਲੈਣੀ ਦੀਆਂ ਅਜੇ ਵੀ ਫੋਟੋਆਂ ਰੱਖੀਆਂ ਆਈਆਂ?
ਮੰਮੀ, ਤੁਹਾਡੇ ਵਾਸਤੇ ਕਲੈਣੀ ਹੋਊਗੀ, ਮੇਰੇ ਵਾਸਤੇ ਮੇਰੀ ਭਰਜਾਈ ਹੀ, ਠੀਕ ਹੈ ਨਾ? ਕਲੈਣੀ ਵਾਲੀ ਕਿਹੜੀ ਗੱਲ ਉਹ 'ਚ, ਮੈਂ ਤਾਂ ਨਹੀਂ ਰੱਖ ਕੱਟ ਸਕਦੀ।
ਤੂੰ ਫਿਰ ਭਰਾ ਦਾ ਘਰ ਵਸਿਆ ਨਹੀਂ ਚਾਹੁੰਦੀ, ਉੱਜੜੇ ਹੀ ਚਾਹੁੰਦੀ ਹੈ ਨਾ?
ਮੈਨੂੰ ਕੀ ਪਤਾ ਸੀ ਉਹਨੇ ਫੋਟੋਆਂ ਵੇਖਣੀਆਂ ਵਾ, ਦੱਸ ਉਹਨੇ ਕਿਹੜਾ ਮੇਰਾ ਰੋਜ਼ ਫੋਨ ਵੇਖਣਾ।
ਓਦਾਂ ਤਾਂ ਨਹੀਂ ਸਿਆਪਾ ਪੈਣਾ, ਏਦਾਂ ਕੋਈ ਨਾ ਕੋਈ ਸਿਆਪਾ ਜ਼ਰੂਰ ਪਾਏਂਗੀ ਤੂੰ।
ਨਹੀਂ,
ਅਸੀਂ ਤੇ ਮਾਂ ਪੁੱਤ ਬੜਾ ਸੰਭਲਨੇ ਆ, ਪਰ ਤੂੰ ਜਿਹੜਾ ਤੂੰ ਕੋਈ ਨਾ ਕੋਈ ਖਲਾਰਾ ਪਾ ਕੇ ਜਾਏਂਗੀ।
ਕਿੰਨਾ ਕੁ ਸਾਂਭੀ ਜਾਓਗੇ, ਤੁਹਾਡੇ ਮੂੰਹੋਂ ਕੁਛ ਨਾ ਕੁਛ ਨਿਕਲਣਾ, ਮੈਂ ਤੇ ਚਲੀ ਜਾਣਾ।
ਮੈਂ ਸਾਡੇ ਮੂੰਹ ਨੀ ਨਿਕਲਦਾ, ਸਾਡੇ ਮੂੰਹ ਇੰਨੇ ਚਿਰ ਦਾ ਨਿਕਲਿਆ, ਦੋ ਤਿੰਨ ਮਹੀਨੇ ਹੋ ਗਏ, ਨਿਕਲਿਆ ਕਦੀ ਮੈਨੂੰ ਮੂੰਹ ਸਾਡੇ?
ਚਲੋ ਉਹ ਤੇ ਮੈਂ ਤੁਹਾਡੀ ਗੱਲ ਮੰਨਦੀ ਆ, ਮੈਂ ਕਿਹੜਾ ਉਹਨੂੰ ਜਾਣ ਕੇ ਵਿਖਾਈ, ਉਹ ਤਾਂ ਹੁਣ ਚਾਨ ਚੱਕ ਵਿੱਚ ਆ ਗਈ। ਹੈਗੀਆਂ ਸੀ ਦੋ ਚਾਰ।
ਉਹਨੂੰ ਪੱਛੀ ਲਾ ਦੇ, ਚਾਹੇ ਡਿਲੀਟ ਕਰ ਦੇ, ਚਾਹੇ ਉਹਨਾਂ ਨੂੰ ਕਿਸੇ ਐਪ ਲੋਕ ਚ ਪਾ ਲਾ, ਰੱਖਣੀਆਂ ਹੀ ਐਡੀ ਸੋਹਣੀ ਲੱਗਦੀ ਤੈਨੂੰ ਸਗਾਤ ਤੇ।
ਹੁਣ ਤੁਸੀਂ ਹੌਲੀ ਬੋਲੋ ਨਾ, ਮੈਂ ਉਹਨੂੰ ਕੀ ਪਤਾ ਕੀ ਹੈ ਤੇ ਕੀ ਨਹੀਂ। ਧਿਆਨ ਚਲ ਹੈ ਤੇ ਪਿਛਲੇ ਅੰਦਰ ਹੀ ਆ, ਪਰ ਫੇਰ ਵੀ
ਉਹਨੂੰ ਨਹੀਂ ਸੁਣ ਡਿਆ, ਉਹ ਪਿਛਲੇ ਅੰਦਰ ਵਾ। ਪਰ ਹੈ ਤੇ ਮੇਰੀ ਕੁੜੀ ਆ, ਪਰ ਮੇਰਾ ਜੀ ਕਰਦਾ ਤੇਰੀਆਂ ਗੱਲਾਂ ਝਾੜਦਾ ਮਾਰ ਮਾਰ ਚਪੇੜਾਂ ਤੇਰੀਆਂ।
ਮੈਂ ਕਿਹੜਾ ਦੱਸ ਜਾਣ ਕੇ ਵਿਖਾਈ ਆ, ਉਹ ਗੱਲ ਕਰਨ ਡੇ ਤੁਸੀਂ। ਮੈਂ ਤੇ
ਜਦੋਂ ਤੈਨੂੰ ਪਤਾ ਸੀ ਮੇਰੇ ਫੋਨ 'ਚ ਫੋਟੋਆਂ, ਤੂੰ ਉਹਦੀ ਗਾੜੀ ਫੋਨ ਕਿਉਂ ਕੀਤਾ?
ਮੈਨੂੰ ਤਾਂ ਦੱਸਣਾ ਹੀ ਨਹੀਂ ਚਾਹੀਦਾ ਤੁਹਾਨੂੰ, ਮੈਂ ਸਗੋਂ ਤੁਹਾਨੂੰ ਦੱਸਣ ਡਈ ਆ ਕਿ ਚੱਲ ਜੇ ਮੇਰੇ ਕੋਲ ਗਲਤੀ ਹੋਈ ਆ ਗਾੜੀ, ਮੇਰੇ ਦੱਸਣ ਦਾ ਮਕਸਦ ਇਹੋ ਹੀ ਵੀ ਤੁਸੀਂ ਗਾੜੀ ਧਿਆਨ ਨਾਲ ਰੱਖਿਓ, ਕੋਈ ਫੋਟੋ ਫੋਟੋ ਕੋਈ ਪਹਿਲੀ ਹੈਗੀ ਤੇ ਚੱਲ ਵੇਖ ਲਓ।
ਸਾਡੇ ਕੋਲ ਨਹੀਂ ਹੈਗਾ ਕੱਖ ਵੀ ਉਹਦਾ। ਜਿੱਧਰ ਉਹ ਗਈ ਉਧਰ ਚੀਜ਼ਾਂ ਗਈਆਂ ਉਹਦੀਆਂ, ਅਸੀਂ ਕਰਨੀਆਂ ਉਹਦੀਆਂ ਸਗਾਤ ਦੀਆਂ ਰੱਖ ਕੇ।
ਤੇ ਜਿਹੜੀ ਐਲਬਮ ਸੀ ਉਹ ਕਿੱਥੇ ਗਈ?
ਕੱਢ ਕੇ ਤੇ ਉਹ ਵੀ ਵਿਖਾ ਦੇ ਹੁਣ।
ਨਹੀਂ ਤੇ ਫਿਰ ਉਹ ਉਹ ਚਾਹੇ ਮੈਨੂੰ ਦੇ ਦਿਓ, ਮੈਂ ਲੈ ਜਾਊਂ, ਕੁਛ ਨਾ ਕੁਛ ਕਰੂੰਗੀ।
ਅੱਛਾ, ਤੂੰ ਸਾਮੋਦਾਰ ਜ਼ਿਆਦੀ ਸੀ।
ਤੇ ਫਿਰ ਤੁਸੀਂ ਵੀ ਉਹਨੂੰ ਕਿਸੇ ਪਾਸੇ ਲਾ ਦਿਓ ਨਾ, ਫਿਰ ਮੁੜ ਕੇ ਵੇਖ ਕੇ ਉਹਨੇ ਵੀ ਤੇ ਕੁਛ ਨਾ ਕੁਛ ਕਹਿਣਾ ਹੀ ਆ।
ਇੰਨੀ ਕੁ ਅਕਲ ਹੈਗੀ ਆ ਮੈਨੂੰ, ਕਿਹੜਾ ਕੰਮ ਕਰਨਾ ਕਿਹੜਾ ਨਹੀਂ ਕਰਨਾ। ਹੁਣ ਤੂੰ ਮੈਨੂੰ ਮੱਤਾਂ ਦੇਂਗੀ?
ਚਲੋ ਜਿੱਦਾਂ ਤੁਹਾਨੂੰ ਸਹੀ ਲੱਗਦਾ ਕਰਨੀ ਤੇ ਫਿਰ ਤੁਸੀਂ ਆਪਣੀ ਮਰਜ਼ੀ ਆ।
ਮੈਨੂੰ ਤੇ ਅੱਗੇ ਡਰ ਹੀ ਇਹ ਗੱਲ ਦਾ, ਹਾਏ ਤੇਰੇ ਮੂੰਹੋਂ ਕੋਈ ਗੱਲ ਨਾ ਨਿਕਲ ਜੇ, ਕੋਈ ਗੱਲ ਨਾ ਕਰ ਦੇ, ਤਦੇ ਮੈਂ ਤੈਨੂੰ ਘੱਟ ਘੱਟ ਉਹਦੇ ਲਾਗੇ ਰਹਿਣ ਦਿੰਦੀ ਸੀ ਵੀ ਤੇ ਹੈ ਵੀ ਤੇਰਾ ਸੁਭਾਅ ਏਦਾਂ ਦਾ, ਝੱਟ ਗੱਲ ਦੱਸ ਦੇਣੀ ਤੂੰ।
ਨਹੀਂ ਦੱਸਦੀ, ਮੈਂ ਨਹੀਂ ਕੋਈ ਵੀ ਗੱਲ ਕੀਤੀ ਉਹ ਤੇ ਚੱਲ ਮੇਰਾ ਮੈਨੂੰ ਵਧੀਆ ਲੱਗਦਾ ਉਹਦੇ ਨਾਲ ਗੱਲ ਕਰਨਾ, ਲਾਗੇ ਬਹਿਣਾ, ਚੱਲ ਫਿਰ ਕੀ, ਨਹੀਂ ਨਨਾਣ ਭਰਜਾਈ ਨੇ ਦੁੱਖ ਸੁੱਖ ਹੀ ਕਰਨਾ, ਫਿਰ ਕਿਹੜੀ ਗੱਲ। ਦੋ
ਆਹ ਦੁੱਖ ਸੁੱਖ ਹੋਰ ਥੋੜੇ ਦੁੱਖ ਸੁੱਖ ਹੁੰਦੇ, ਆਹ ਜ਼ਰੂਰੀ ਕਰਨੀਆਂ ਇਹ ਗੱਲਾਂ।
ਚਲ ਹੁੰਦਾ ਹੀ ਆ, ਅੱਜ ਕੱਲ ਹਰ ਕੋਈ ਕਹਿੰਦਾ ਹੀ ਆ ਕਿ ਫੋਟੋ ਪਹਿਲੀ ਵਿਖਾਲ ਦੋ ਜਾਂ ਕਿੱਦਾਂ ਕਿੱਦਾਂ ਨਹੀਂ, ਉਹਦੇ ਵਿੱਚ ਤੇ ਕੋਈ ਗੱਲ ਹੀ ਨਹੀਂ।
ਤੂੰ ਤੇ ਇਹ ਹਿਸਾਬ ਕਰਨ ਡਈ ਆ, ਸਾਡੇ ਪੁਰਾਣੇ ਜ਼ਖਮਾਂ ਤੇ ਲੂਣ ਧੂੜਨ ਡਈ ਆ।
ਮੰਮੀ ਹੱਦ ਆ, ਤੁਸੀਂ ਮੈਨੂੰ ਏਦਾਂ ਕਹੀ ਜਾਂਦੇ ਜੇ।
ਤੇ ਕੀ ਕਵਾਂ ਫਿਰ, ਹੋਰ ਕੀ ਕਵਾਂ ਦੱਸ ਨਾ ਫਿਰ।
ਮੈਂ ਤਾਂ ਗੱਲ ਤੁਹਾਨੂੰ ਦੱਸਣਾ ਹੀ, ਤੁਸੀਂ ਮੈਨੂੰ ਗਾੜੀ ਉਲਟਾ ਪਈ ਜਾਣ ਡੇ। ਸਮਝ ਮੰਨ ਲਿਆ ਠੀਕ ਹੈ, ਚੱਲ ਗਲਤੀ ਹੋ ਗਈ, ਨਹੀਂ ਰੱਖਣੀ ਚਾਹੀਦੀ, ਜਾਂ ਵਿਖਾ ਲਈ ਜਾਂ ਵਿਖਾ ਲਈ ਗਈ, ਪਰ ਤੁਸੀਂ ਇਦਾਂ ਤਾਂ ਨਾ ਬੋਲੋ ਫਿਰ।
ਗੱਲ ਕੋਈ ਚੱਜ ਦੀ ਦੱਸਦੀ ਓ ਮਨਜੀਤ, ਕੋਈ ਲਿਆਉਣ ਦੀ, ਕੋਈ ਦੇਣ ਦੀ ਕੋਈ ਗੱਲ ਦੱਸਦੀ ਓ, ਮੈਨੂੰ ਵੀ ਹੌਸਲਾ ਹੁੰਦਾ। ਗੱਲ ਦੱਸੀ, ਗੱਲ ਹੀ ਇਹੋ ਜਿਹੀ ਦੱਸੀ, ਮੇਰੇ ਪੈਰਾਂ ਥੱਲੇ ਜ਼ਮੀਨ ਕੱਢ ਕੇ ਰੱਖਤੀ ਤੂੰ।
ਚੱਲ ਉਹ ਛੱਡੋ, ਕੱਲ ਅਸੀਂ ਜਾਣਾ ਸੀਗਾ ਅੱਡੇ ਨੂੰ ਤੇ ਮੁੜ ਕੇ ਸਾਬੀ ਵੀਰ ਨਹੀਂ ਆਏ ਤੇ ਉਹਨਾਂ ਨੇ ਨਾ ਕਰਤੀ, ਤੇ ਹੁਣ ਤੁਸੀਂ ਮੈਨੂੰ ਦੱਸੋ ਵੀ ਅਸੀਂ ਅੱਡੇ ਨੂੰ ਜਾਣਾ ਵਾ ਤੇ ਅੱਜ ਚੱਲ ਜਾਈਏ?
ਕਿੰਨੇ ਜਾਣਾ ਅੱਡੇ ਨੂੰ?
ਉਹਨੂੰ ਨਾਲ ਲੈ ਕੇ ਜਾਣਾ ਮੈਂ ਭਾਬੀ ਨੂੰ।
ਮਿਹਰ ਕਰ ਮਿਹਰ।
ਹੱਦ ਹੋ ਗਈ ਹੈ ਮੰਮੀ ਤੁਹਾਡੇ ਵਾਲੀ।
ਅੱਡੇ ਜਾਣਾ ਨਾ, ਜੋ ਲਿਆਉਣਾ ਸਾਬੀ ਦੇ ਨਾਲ ਜਾ ਕੇ ਲੈ ਆਈ।
ਤੇ ਜੇ ਉਹ ਨਾਲ ਚੱਲ ਜੂ ਤੇ ਫੇਰ ਕੀ?
ਉਹਨੂੰ ਮੈਂ ਆਪੇ ਲਿਆ ਦੂੰਗੀ, ਤੇਰੀ ਲੋੜ ਨਹੀਂ ਹੈਗੀ ਵੀ ਉਹਨੂੰ ਚੀਜ਼ ਲਿਆ ਕੇ ਦੇ, ਮੈਂ ਆਪੇ ਲੈ ਆਉਂਗੀ। ਤੂੰ ਕੀ ਪਤਾ ਕੀ ਕੀ ਦੱਸ ਦੇਣਾ ਜੇ ਤੇ ਫੋਟੋ ਹੀ ਵਿਖਾਈ ਤੂੰ।
ਮੈਂ ਉਹਨੂੰ ਕੁਝ ਨਹੀਂ ਦੱਸਦੀ, ਦੱਸ ਉਹ ਮੇਰੇ ਨਾਲ ਹੀ ਚੱਲ ਜੂਗੀ। ਉਹ ਮੁੜ ਕੇ ਤੁਸੀਂ ਜਿਹੜਾ ਨਹੀਂ ਖੜਨਾ ਨਾ ਖੜਿਓ।
ਨਾ ਨਾ, ਤੇਰੇ ਨਾਲ ਨਹੀਂ ਮੈਂ ਘੱਲਣੀ। ਮੈਨੂੰ ਤੇ ਹੁਣ ਡ- ਡਰ ਲੱਗਣ ਡਿਆ ਚੌਵੀ ਘੰਟੇ ਜਿੰਨੇ ਦਿਨ ਤੂੰ ਰਹਿਣਾ।
ਉਹ ਤੇ ਅੱਗੇ ਕਹਿਣ ਡਈ, ਕਹਿੰਦੀ ਮੰਮੀ ਨੇ ਮੈਨੂੰ ਘੱਲਣਾ ਹੀ ਨਹੀਂਗਾ। ਤੁਸੀਂ ਉਹ ਗੱਲ ਹੋਈ ਫਿਰ।
ਉਹਨੂੰ ਪਤ ਉਹ ਵੇਲਾ ਤੂੰ ਧੀ ਹੋ ਕੇ ਨਹੀਂ ਸਮਝਦੀ, ਉਹ ਬਗਾਨੀ ਧੀ ਮੇਰੀ ਸਮਝ ਲੈਂਦੀ ਗੱਲ ਵੀ ਮੰਮੀ ਕੀ ਆਂਦੀ ਕੀ ਨਹੀਂ ਆਂਦੀ।
ਉਹ ਫਿਰ ਤੁਹਾਡੇ ਵਰਗੀ ਬਣਦੀ ਜਾਣ ਡਈ ਆ, ਪਰ ਤੁਸੀਂ ਨਾ ਕੋਈ ਥੋੜਾ ਬਹੁਤਾ ਬਦਲ ਜਿਓ।
ਬਦਲ ਜੂੰਗੀ, ਹਰ ਗੱਲੇ ਬਦਲ ਜੂੰਗੀ, ਬਦਲ ਜੂੰਗੀ, ਕੀ ਬਦਲ ਜਾਂ ਦੱਸ ਨਾ, ਕਰਾਂ ਕੀ ਫਿਰ?
ਚਲ ਨਾ ਬਦਲੋ, ਕਰੋ ਕੰਮ ਆਪਣਾ, ਤੁਸੀਂ ਨਹੀਂ ਮੰਨਣੀ ਕਿਸੇ ਦੀ। ਹੱਦ ਹੋਈ ਤੁਹਾਡੇ ਵੱਲ।
ਕੀ ਮੇਰੇ ਵਾਲੀ ਹੱਦ ਹੋਈ ਆ? ਮੈਨੂੰ ਤੇ ਇਹੋ ਡਰ ਰਹਿੰਦਾ ਵਾ ਤੂੰ ਕੋਈ ਨਾ ਕੋਈ ਪਵਾੜਾ ਪਾਏਂਗੀ ਇਹ ਘਰ 'ਚ, ਓਦਾਂ ਨਹੀਂ ਤੂੰ ਜਾਂਦੀ। ਮੈਨੂੰ ਲੱਗਦਾ ਘੱਲਣੀ ਪੈਣੀ ਆ। ਮੱਤਾਂ ਦਿੰਦੀ ਫਿਰਦੀ ਮੈਨੂੰ ਏਡੀਆਂ।
ਜਪ ਕੀ ਨਾਂ ਰੱਖਿਆ ਇਹਨਾਂ ਦੇ?
ਇਹਦਾ ਨਾਮ ਹੈਪੀ, ਤੇਰਾ ਨਾਂ ਗੁੱਲੂ।
ਇਹ ਸ਼ਾਇਦ ਨਾ ਗੋਲੂ ਤੇ ਇਹਦਾ ਨਾਂ ਹਰਪ੍ਰੀਤ। ਇਹ ਤੇਰੀਆਂ ਸਹੇਲੀਆਂ ਹੋਣੀਆਂ ਦੋਵੇਂ।
ਹੂੰ।
ਵੇਖਿਆ, ਮੈਨੂੰ ਪਤਾ ਸੀ ਵੀ ਸਹੇਲੀਆਂ ਹੋਣੀਆਂ, ਤਾਂ ਹੀ ਇਹਦਾ ਨਾਂ ਗੋਲੂ ਤੇ ਇਹਦਾ ਨਾਂ ਹਰਪ੍ਰੀਤ। ਮੈਂ ਤੇ ਇੱਕ ਦਾ ਜੱਪ ਰੱਖਣ ਲੱਗੀ ਸੀ ਤੇ ਇੱਕ ਦਾ ਮੰਨਤ।
ਮੈਂ ਅਮਰੂਦ ਖਾਣੇ ਮੰਮੀ।
ਅਮਰੂਦ ਖਾਣੇ ਆ? ਜਾਂ ਪੁੱਤ ਜਾਂ ਆਪਣੀ ਨਾਨੀ ਨੂੰ ਕਹਿ ਦੇ, ਜਾਂ ਮੰਮ- ਮੰਮੀ ਆਪਣੀ ਨੂੰ ਕਹਿ ਦੇ, ਜਾਂ ਮਾਮੂ ਨੂੰ ਕਹਿ ਦੇ। ਤੋ
ਤੁਸੀਂ ਕਿਉਂ ਨਹੀਂ ਜਾਣਾ ਬਾਹਰ?
ਪੁੱਤ ਮੈਂ ਨੀ ਨਾ ਜਾਣਾ, ਉਹਨਾਂ ਨੂੰ ਕਹਿ ਦੇ ਹਾਂ ਤੋੜ ਦਿੰਦੇ ਆ। ਮੈਂ ਨੀ ਬਾਹਰ ਜਾਣੀ।
ਤੁਸੀਂ ਇਕੱਲਿਆਂ ਨੇ ਖਾਣੇ ਆ?
ਹਾਂ, ਕਿੰਨੀਆਂ ਗੱਲਾਂ ਹੁੰਦੀਆਂ ਨੀ। ਦੱਸ ਮੈਂ ਕੱਲੀ ਨੇ ਥੋੜੇ ਖਾਣੇ, ਮੈਂ ਤੇ ਆਖਣ ਡਈ ਆ। ਨਾਨੀ ਕੋ ਡਾਲਾ। ਹੋਰ ਦੱਸ ਪੁੱਤ ਮੈਂ ਤੈਨੂੰ ਕੀ ਕਹਿਣਾ ਵਾ?
ਠੀਕ। ਤਾਂ ਸੂਟ ਬੜਾ ਸੋਹਣਾ।
ਸੋਹਣਾ ਲੱਗਣ ਡਿਆ ਵਾ।
ਹੂੰ।
ਤੂੰ ਵੀ ਲੈਣਾ ਵਾ ਇਦਾਂ ਦਾ?
ਹੂੰ।
ਨਹੀਂ ਨਾ, ਹਜੇ ਤੈਨੂੰ ਇਦਾਂ ਦੇ ਜੱਪ ਸੋਹਣੇ ਲੱਗਦੇ ਆ ਪਾਏ। ਜਦੋਂ ਵੱਡੀ ਹੋ ਜਾਏਂਗੀ ਨਾ, ਉਦੋਂ ਇਦਾਂ ਦੇ ਹੀ ਪਾਇਆ ਕਰਨੇ ਮੁੜ ਕੇ।
ਠੀਕ।
ਤੂੰ ਮੈਨੂੰ ਆਪਣੀ ਸਹੇਲੀਆਂ ਦੀਆਂ ਗੱਲਾਂ ਦੱਸ ਹਾਂ।
ਮੇਰੀ ਸਹੇਲੀ ਨਹੀਂ ਹੈਗੀ ਕੋਈ।
ਆਹ ਜਿਹੜੇ ਨਾਂ ਰੱਖੇ ਸੀ ਗੋਲੂ ਤੇ ਹਰਪ੍ਰੀਤ, ਇਹ ਕੌਣ ਸੀ?
ਸਹੇਲੀ।
ਤੇ ਫਿਰ ਇਹ ਹੈ ਹੈ ਹੈਗੀਆਂ ਤਾਂ ਸਹੀ, ਲੜਦੀਆਂ ਤੇਰੇ ਨਾਲ ਹੁੰਦੀਆਂ?
ਨਹੀਂ।
ਸਕੂਲ ਪੈਸੇ ਖਰਚਣ ਨੂੰ ਕਰਦੀ ਹੁੰਦੀ ਕਿ ਨਹੀਂ?
ਨਹੀਂ।
ਹੂੰ, ਕਰਦੀ ਨਹੀਂ। ਇੱਥੇ ਮਾਮੀ ਨਾਲ ਝੂਠ ਬੋਲਣ ਡਈ ਆ।
ਅਹ ਪੰਜ ਪੰਜ ਰੁਪਈਏ ਬਸ ਦਿੰਦੇ ਆ ਆ ਇੱਕ ਦਿਨ ਛੱਡ ਕੇ।
ਇਹ ਤੇ ਪੈਸਿਆਂ 'ਚ ਨਹੀਂ ਆਉਂਦੇ ਪੰਜ ਰੁਪਈਏ। ਕੀ ਖਰਚ ਕਰ ਲੈਂਦੀ ਹੁੰਦੀ ਆ?
ਕੁਰਕੁਰੇ, ਲੇਜ਼, ਚਾਕਲੇਟ, ਟੌਫੀ।
ਹਾਏ, ਇੰਨਾ ਕੁ ਖਾ ਲੈਨੀ ਤੂੰ? ਰੋਟੀ ਵੀ ਖਾਣੀ ਆ ਕਿ ਨਹੀਂ? ਜਿੱਦਾਂ ਦੀ ਇੱਥੇ ਆਈ ਉਦਾਂ ਦੀ ਤੇ ਹੱਟੀ ਤੁਰੀ ਹੈਪੀ ਨਾਲ ਹੀ।
ਖਾਂਦੀ ਆ।
ਖਾਣੀ ਆ? ਮੰਮੀ ਕੁੱਟਦੀ ਹੁੰਦੀ ਆ?
ਨਹੀਂ।
ਡੈਡੀ? ਮੰਨਤ ਕਿ ਦਾਦੀ ਕੁੱਟਦੀ ਹੁੰਦੀ ਆ?
ਮੰਨਤ ਕੁੱਟਦੀ ਆ।
ਮੰਨਤ ਕੁੱਟਦੀ ਆ। ਤੂੰ ਵੀ ਕੁੱਟ ਲਿਆ ਕਰ, ਜੇ ਤੈਨੂੰ ਕੁੱਟਦੀ ਹੁੰਦੀ ਨਾ, ਤੂੰ ਵੀ ਢਾਹ ਲਿਆ ਕਰ।
ਮੈਂ ਢਾਹ ਲੈਂਦੀ ਆ।
ਹੈਂ, ਨੀ ਬੜੀ ਜਾਨ ਆ ਫਿਰ ਤੇਰੇ ਚ, ਢਾਹ ਲੈਂਦੀ ਹੁੰਦੀ ਇਹਨੂੰ, ਕੁੱਟਦੀ ਹੁੰਦੀ ਦਬਲ।
ਹਾਂ।
ਅੱਛਾ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਸੁਖਵਿੰਦਰ, ਕੀ ਹਾਲ ਆ?
ਹਾਂ, ਕੀ ਹਾਲ ਚਾਲ? ਠੀਕ ਠਾਕ?
ਬਸ ਵਧੀਆ, ਤੁਸੀਂ ਦੱਸੋ?
ਕੀ ਕੰਮ ਕਰਨ ਦੇ ਜੇ?
ਆ ਮੈਂ ਕਿਹਾ ਝਾੜੂ ਜਿਹਾ ਇੱਧਰ ਫੇਰ ਦੇਵਾਂ।
ਅੱਛਾ, ਤੇ ਉਧਰ ਸਾਰਾ ਕੰਮ ਨਿਬੜ ਗਿਆ ਉਧਰ?
ਹਾਂ, ਉਧਰ ਦਾ ਕਰ ਲੈਂਦੀ ਸੁੱਖ ਤੇ ਇੱਧਰ ਬਾਹਰ ਬਾਹਰ ਦਾ ਮੈਂ ਕਰ ਲੈਂਦੀ ਆ।
ਅੱਛਾ ਅੱਛਾ, ਹਾਂ ਠੀਕ ਹੈ, ਚਲੋ ਵਧੀਆ। ਤੇ ਹੋ ਬਸ ਕੰਮ ਕੀ ਕਰਨਾ, ਵਿਹਲੀ ਤੋਂ ਡਈ ਹਰਪ੍ਰੀਤ ਕਹਿਣ ਡਈ ਸੀ ਤੂੰ ਜਾ ਜਪਣਾ ਨੂੰ ਲੈ ਕੇ ਆ ਜਪਣਾ, ਤੇ ਚੱਲ ਘੜੀ ਖੇਡਾਂ ਮਾਰਨਗੇ ਬੱਚੇ।
ਹੋਰ ਕੀ ਕਰਦੇ ਕੰਮ ਕਰਨ ਤੇ? ਉਹ ਤੇ ਅੱਗੇ ਸੁੱਖ ਕਹਿੰਦੀ ਆਂਦੀ ਘਰ ਤੇ ਰਹਿੰਦੀ ਨਹੀਂ। ਮੈਂ ਕਿਹਾ ਉਹ ਰਹਿੰਦੀ ਹੈਪੀ ਘਰ ਆ ਜ਼ਿਆਦਾ,
ਅੱਛਾ, ਆਹੋ, ਤੂੰ ਮੈਨੂੰ ਕਹਿਣੀ ਜਾ ਕੇ ਲੈ ਕੇ ਆਂਦੀ, ਆਈ ਨਹੀਂ ਹੈਗੀ, ਤੇ ਚੱਲ ਨਾਲੇ ਖੇਡ ਮਾਰ ਲੈਂਦੇ ਬੱਚੇ।
ਉਹਦਾ ਵੀ ਜੀ ਲੱਗਾ ਰਹਿੰਦਾ ਨਾ, ਦੁਕਾਨੇ ਲੈ ਕੇ ਤੁਰੀ ਰਹਿੰਦੀ ਆ ਨਾ ਤਦ ਕਰਕੇ।
ਹਾਂ ਹਾਂ, ਤੇ ਹਾਂ, ਕੀ ਕਰਨ ਦੀ ਜਪ ਕਿੱਥੇ ਆ?
ਜੇ ਆਪਣੇ ਕਰਨਾ ਉੱਥੇ ਹੁਣੀ ਅੰਦਰ ਆ ਜਾਓ।
ਅੱਛਾ ਠੀਕ ਹੈ, ਮਾਮੀ ਮਾਮੀ ਆਪਣੀ ਕੋ?
ਆਹੋ ਮਾਮੀ ਕੋ।
ਚਲੋ ਠੀਕ। ਭੈਣ ਜੀ, ਉਹ ਪੈਸਿਆਂ ਦਾ ਕੰਮ ਬਣ ਗਿਆ ਵਾ ਇੱਕ ਦੋ ਦਿਨ।
ਚੁੱਪ ਕਰ ਸੁਖਵਿੰਦਰ, ਮੇਰੀ ਗੱਲ ਸੁਣ, ਮਨਜੀਤ ਆਈ ਆ ਤੇ ਮਨਜੀਤ ਦੇ ਹੁੰਦਿਆਂ ਨਾ ਕੋਈ ਗੱਲ ਕਰੀ।
ਅੱਛਾ, ਕਿਉਂ ਉਹਨੂੰ ਨਹੀਂ ਦੱਸਿਆ?
ਨਹੀਂ ਨਹੀਂ,
ਅੱਛਾ ਅੱਛਾ, ਠੀਕ ਹੈ, ਚਲ ਕੋਈ ਨਹੀਂ। ਸਤਿ ਸ਼੍ਰੀ ਅਕਾਲ।
ਲੈ ਵੇਖ ਕੇ ਥੋੜਾ ਨਹੀਂ
ਵੇਖ, ਕੱਲ ਨੂੰ ਆਣ ਕੇ ਬੈਠੀ ਹੈ ਤੇ ਤੁਝੇ ਚੇਤਾ ਨਹੀਂ ਆਇਆ, ਹੈਪੀ ਤੈਨੂੰ ਯਾਦ ਕਰਨ ਡਈ ਹੈ। ਹੈਂ, ਚੱਲ ਆ ਫਿਰ ਚੱਲੀਏ, ਜਾਣਾ ਸੀ, ਮੈਂ ਤਾਂ ਤੈਨੂੰ ਲੈਣ ਆਈ ਹਾਂ।
ਜਾਣਾ ਵਾ,
ਚਲੋ।
ਹੈਂ, ਉਹ ਵੇਖ ਕੇ ਨਹੀਂ ਨਹੀਂ, ਮੈਂ ਫੇਰ ਚਾਹ ਪੀਊਂਗੀ ਆਣ ਕੇ।
ਜਾਣਾ ਵਾ? ਵੇਖ ਕਿੱਡੀ ਕਾਹਲੀ। ਸੁਖਵਿੰਦਰ ਬਹਿ ਜਾ, ਚਾਹ ਨੀ ਪੀਣੀ?
ਉਹ ਹਰਪ੍ਰੀਤ ਦੇ ਇਹਨੂੰ ਡੀਕਣ ਆਂਦੀ, ਚੱਲ ਘੜੀ ਖੇਡਦੇ ਮਲਦੇ ਆ ਤੇ ਮੈਂ ਫੇਰ ਆਉਂਗੀ। ਹਾਂ ਹਾਂ, ਚੱਲ ਆ ਫੇਰ ਚੱਲੀਏ।
ਚਲੋ ਖੇਡ ਲੋ ਘੜੀ, ਲੈ ਜਾਓ, ਜਾ ਚੱਲ ਜਾ ਪੁੱਛ ਲੋ।
ਜੱਪ ਪੁੱਤ, ਤੇ ਨਵੀਂ ਮਾਮੀ ਦੇ ਨਵਾਂ- ਉਹ ਮਾਮੀ ਜਿਹੜੀ ਆਈ ਹੈ, ਤੈਨੂੰ ਕੋਈ ਖਵਾਉਂਦੀ ਪਿਆਉਂਦੀ ਹੁੰਦੀ ਹੈ ਕਿ ਨਹੀਂ?
ਹਾਂਜੀ, ਖਵਾਉਂਦੇ।
ਹਾਂ, ਖਵਾਉਂਦੇ, ਕੋਈ ਪੁੱਛਦੇ ਪੁੱਛਦੇ ਆ, ਚੀਜ਼ਾਂ ਬਣਾ ਕੇ ਦਿੰਦੀ ਆ?
ਹਾਂਜੀ।
ਹੈਂ, ਮੈਂ ਤਾਂ ਆਖਿਆ ਖਰੇ ਦਿੰਦੀ ਨਹੀਂ, ਮੈਨੂੰ ਤਾਂ ਬੁਲਾਉਂਦੀ ਨਹੀਂ ਹੈਗੀ। ਮੈਂ ਤਾਂ ਉੱਧਰ ਆਈ ਹਾਂ ਪੁੱਤ, ਨਾ ਮੈਨੂੰ ਇਹਨੇ ਸਤਿ ਸ੍ਰੀ ਅਕਾਲ ਬੁਲਾਈ, ਨਾ ਮੈਨੂੰ ਪਾਣੀ ਦਾ ਘੁੱਟ ਪੁੱਛਿਆ। ਤੇਰੀ ਮੰਮੀ ਨੂੰ ਪੁੱਛ ਗਈ, ਤੈਨੂੰ ਪੁੱਛ ਗਈ, ਹੈਂ, ਤੇ ਮੈਨੂੰ ਤਾਂ ਪੁੱਛਦੀ ਨਹੀਂ। ਪਰ ਜਿਹੜੀ ਪਹਿਲੀ ਸੀ ਨਾ, ਉਹ ਤੇ ਮੇਰੇ ਨਾਲ ਬਹੁਤਾ ਹੀ ਜ਼ਿਆਦਾ ਕਰਦੀ ਹੁੰਦੀ ਸੀ। ਜਦੋਂ ਮੈਂ ਆਉਣਾ, ਉਹਨੂੰ ਚਾਅ ਹੀ ਚੜ੍ਹ ਜਾਣਾ ਵੀ ਚਾਚੀ ਆਈ, ਚਾਚੀ ਆਈ। ਕਾ ਪਹਿਲੀ ਵਿਚਾਰੀ।
ਸਤਿ ਸ਼੍ਰੀ ਅਕਾਲ। ਹਾਂ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਚਾਚੀ ਜੀ। ਹਾਂਜੀ ਠੀਕ ਆ ਚਾਚੀ ਜੀ, ਤੁਸੀਂ ਸੁਣਾਓ?
ਬਸ ਵਧੀਆ, ਹੋਰ ਕਿੱਦਾਂ?
ਤੁਸੀਂ ਤੇ ਆਉਂਦੇ ਹੀ ਨਹੀਂ ਘਰੇ ਕਿਤੇ।
ਤੇ ਲੈ ਮੈਂ ਤਾਂ ਆ ਜਾਣੀ ਰੋਜ਼ ਹੀ, ਤੇ ਤੁਸੀਂ ਨਹੀਂ ਆਉਂਦੇ ਹੈਗੇ।
ਮੈਂ ਪਰਸੋਂ ਤੇ ਆਈ ਤੁਹਾਡੇ ਕੋਲ ਹਜੇ।
ਤੇ ਕੋਈ ਗੱਲ ਨਹੀਂ, ਹੁਣ ਫੇਰ ਆ ਜਾਇਆ ਕਰੀ ਚੰਗਾ।
ਕੋਈ ਨਹੀਂ, ਹੋਰ ਚਾਚੀ ਜੀ ਠੀਕ ਜੇ?
ਹਾਂ ਵਧੀਆ, ਬੈਠੇ।
ਬਹਿ ਜਾਓ।
ਹੋਰ ਕਿੱਦਾਂ?
ਠੀਕ ਆ ਚਾਚੀ ਜੀ, ਤੁਸੀਂ ਤੇ ਆਉਂਦੇ ਹੀ ਨਹੀਂ।
ਬੜੇ ਸੋਹਣੇ ਲੱਗਣ ਡੇ, ਬੜੇ ਸੋਹਣੇ ਲੱਗਣ ਡਈ ਜੀਨ ਟੌਪ ਨਾਲ ਯਾਰ।
Thank you ਚਾਚੀ ਜੀ, ਪਰ ਇਹਨਾਂ ਨੂੰ ਤਾਂ ਮੈਂ ਪਸੰਦ ਨਹੀਂ ਆ।
ਹੈਂ, ਕਿਉਂ? ਇਹਨਾਂ ਦੀ ਕਦੀ ਗੱਲ, ਇਹ ਪਿਛਲੇ ਰਿਵਾਜ ਦੇ ਆ।
ਹਾਂਜੀ ਚਾਚੀ ਜੀ,
ਆਹੋ, ਤੇ ਅੱਜ ਕੱਲ੍ਹ ਤਾਂ ਹੁਣ ਨਵਾਂ ਫੈਸ਼ਨ ਵਾ, ਸਾਰੇ ਬੱਚੇ, ਸਾਰੀਆਂ ਨੌਵਾਂ ਧੀਆਂ ਕੁੜੀਆਂ ਏਦਾਂ ਹੀ ਕਰਦੇ। ਜੇ ਅਸੀਂ ਆਪਣੇ ਬੱਚਿਆਂ ਨੂੰ, ਕੁੜੀਆਂ ਨੂੰ ਅਸੀਂ ਕਹਿ ਸਕਦੇ ਹਾਂ ਵੀ ਤੁਸੀਂ ਆਹ ਪਾਓ, ਤੇ ਕੀ ਗੱਲ ਅਸੀਂ ਨੂੰਹ ਨੂੰ ਨਹੀਂ ਕਹਿ ਸਕਦੇ?
ਮੈਨੂੰ ਤਾਂ ਲੱਗਦਾ ਚਾਚੀ ਜੀ ਇਹਨਾਂ ਨੂੰ ਪਤਾ ਹੀ ਕੱਖ ਨਹੀਂ ਆ।
ਇਹਨਾਂ ਨੂੰ ਕੀ ਪਤਾ ਹੋਣਾ, ਇਹਨਾਂ ਨੂੰ ਬਸ ਇਹਨਾਂ ਨੂੰ ਤਾਂ ਉਹੀ ਚਾਹੀਦੀ ਸੀ ਵੀ ਚੱਲ ਝਾੜੂ ਪੋਚਾ ਫੇਰ ਲੈ, ਚੱਲ ਮੇਰੇ ਭਾਈ ਕੰਮ ਨਿਬੜ ਗਿਆ, ਗੋਹਾ ਕੂੜਾ ਕਰ ਲਿਆ।
ਇਹਨਾਂ ਨੂੰ ਮੇਰੇ ਵਰਗੀ ਦੀ ਲੋੜ ਨਹੀਂ ਹੈਗੀ ਵੈਸੇ।
ਪੜ੍ਹੀ ਲਿਖੀ ਹੈ ਤੂੰ, ਆਪਣਾ ਕੋਰਸ ਕੀਤਾ ਤੂੰ, ਆਪਣੀ ਜੋਬ ਤੇ ਜਾਣੀ, ਜੋਬ ਤੇ ਵੀ ਨਹੀਂ ਜਾਣ ਦਿੰਦੇ?
ਕਿੱਥੇ ਕਹਿੰਦੇ ਨਹੀਂ ਕਰਨੀ, ਨਾ ਇਹ ਕਰਨ ਦਿੰਦੇ ਤੇ ਨਾ ਮੰਮੀ ਕਰਨ ਦਿੰਦੇ ਆ।
ਹਾਂ, ਕਿਉਂ, ਕੀ ਗੱਲ? ਜੇ ਜੋਬ ਤੇ ਜਾਣ ਤੇ ਫਾਇਦਾ ਹੀ ਹੋਣਾ ਇਹਨਾਂ ਨੂੰ, ਚਾਰ ਪੈਸੇ ਹੀ ਆਉਣੇ ਘਰ।
ਕਹਿੰਦੇ ਨਹੀਂ ਕਰਨੀ। ਪਰ ਨਹੀਂ ਚਾਚੀ ਜੀ ਮੰਨਦੇ ਹੀ ਨਹੀਂ ਹੈਗੇ।
ਆਹੋ, ਨਾਲੇ ਲੋਕਾਂ ਦੇ ਵਿੱਚ ਸੋਭਾ ਹੋਣੀ ਇਹਨਾਂ ਦੀ ਵੀ ਇਹਨਾਂ ਦੀ ਨੂੰਹ ਧੀ ਵੀ ਕਿੱਦਾਂ ਜੋਬ ਕਰਦੀ ਫਿਰਦੀ ਹੈ।
ਪਰ ਹੁਣ ਵੇਖ ਲਓ ਚਾਚੀ ਜੀ, ਨਾ ਕੋਈ ਇਹ ਕੰਮ ਕਰਦੇ ਆ, ਪੈਲੀ ਬੰਨੇ ਸਿਰ ਕੀ ਕਿੰਨਾ ਕੁ ਹੋ ਜਾਂਦਾ।
ਆਹੋ ਆਹੋ, ਕਿੰਨਾ ਚੱਲ ਚੱਲ ਬੰਦਾ ਹੋਰ ਨਹੀਂ ਤੇ ਪਰ ਥੋੜਾ ਬਹੁਤਾ ਕਮਾਵੇ ਬੰਦਾ, ਆਪਣੇ ਤੇ ਸ਼ੌਕ ਪੂਰੇ ਹੋ ਹੀ ਜਾਂਦੇ ਮਾੜੇ ਮੋਟੇ। ਹੁਣ ਇਹਨਾਂ ਕੋਲ ਮੰਗੇਗੀ ਫਿਰ?
ਚਾਚੀ ਜੀ ਮੇਰੇ ਸ਼ੌਕ ਕਿਹੜੇ ਪੂਰੇ ਕਰਨੇ ਆ, ਹਰ ਟਾਈਮ ਤੇ ਕਹਿੰਦੇ ਪਿੱਛੋਂ ਪੇਕਿਆਂ ਤੋਂ ਮੰਗਾ।
ਹਾਂ, ਤੇ ਪੇਕੇ ਤੋਂ ਉਹਨੇ ਕਿਹਾ ਮੈਨੂੰ ਵਿਆਹ ਕਿਤੇ ਉਹਨਾਂ ਭੇਜ ਦਿੱਤਾ, ਸਾਰਾ ਕੁਛ ਤੇ ਦੇਤਾ, ਦਾਜ ਚ ਗੱਡੀ ਦੇਤੀ, ਅਲਮਾਰੀਆਂ, ਸੋਫੇ, ਬੈੱਡ ਤੱਕ ਦੇਤੇ ਆ, ਤਾਂ ਹੋਰ ਕੀ ਚਾਹੀਦਾ ਵਾ?
ਉਹ ਕਹਿੰਦੇ ਹਜੇ ਨਹੀਂ ਅਸੀਂ ਭਰੇ, ਸਾਨੂੰ ਟਰੱਕ ਚਾਹੀਦਾ।
ਟਰੱਕ ਤੋਂ ਉਹਨੇ ਕਿਹਾ ਰੱਖਣਾ ਕਿੱਥੇ ਜੇ?
ਕੀ ਪਤਾ ਹੁਣ ਕਿੱਥੇ ਵਾੜਨਾ ਸਾਰਾ।
ਆਹੋ, ਸਮਾਨ ਤੋਂ ਉਹਨੇ ਕਿਹਾ ਅੱਗੇ ਤੁਹਾਡੇ ਘਰ ਜਗ੍ਹਾ ਨਹੀਂ ਹੈਗੀ ਰੱਖਣ ਲਈ, ਇੰਨਾ ਸਮਾਨ ਮੇਰੇ ਪੇਕਿਆਂ ਨੇ ਦੇਤਾ।
ਪਰ ਐਵੇਂ ਚਾਚੀ ਜੀ ਮੈਂ ਤਾਂ ਸੱਚੀ ਪਛਤਾਉਂਦੀ ਆ ਇੱਥੇ ਆਣ ਕੇ,
ਉਹ ਤੇ ਗੱਲ ਹੈ, ਉਹ ਕੀ ਕਰ ਲੈਣਾ ਫਿਰ, ਜੋ ਕਿਸਮਤ ਤੇਰੀ।
ਪਤਾ ਨਹੀਂ ਕਿਸਮਤ ਮੇਰੀ ਕਿੱਦਾਂ ਦੀ ਆ।
ਹਾਂ, ਇੰਨੇ ਵਧੀਆ ਤੇਰਾ ਸੁਭਾਅ ਤੇ ਇੰਨਾ ਵਧੀਆ ਤੂੰ ਹੈਗੀ, ਇੰਨੇ ਵਧੀਆ ਤੇਰੇ ਪੇਕੇ, ਇੰਨਾ ਕੁਛ ਦਿੱਤਾ ਤੇ ਨਾਲ ਫਿਰ ਵੀ ਨੀ ਭੱਲ ਭੱਜਦੀ।
ਫੇਰ ਵੀ ਨਹੀਂ ਚਾਚੀ ਜੀ ਪਤਾ ਨਹੀਂ ਇਹਨਾਂ ਨੂੰ ਕੀ ਚਾਹੀਦਾ, ਮੈਨੂੰ ਤਾਂ ਕੋਈ ਸਮਝ ਹੀ ਨਹੀਂ ਆਉਂਦੀ।
ਹਾਂ, ਇਹਨਾਂ ਨੂੰ ਚਾਹੀਦੀ ਅਨਪੜ੍ਹ, ਅਨਪੜ੍ਹ ਚਾਹੀਦੀ ਸੀ ਜਿਹੜੀ ਬਸ ਘਰ ਦਾ ਕੰਮ ਧੰਦਾ ਕਰੀ ਜਾਂਦੇ, ਚੱਲ ਮੇਰੇ ਭਾਈ ਇਹਨਾਂ ਦੇ ਅੱਗੇ ਪਿੱਛੇ।
ਮੈਂ ਤਾਂ ਨਹੀਂ ਚਾਚੀ ਜੀ, ਮੈਂ ਫਿਰ ਪੁੱਛਦੀ ਪੁੱਛਦੀ ਫਿਰ ਮੈਂ ਵੀ ਉਹਨਾਂ ਕੀ ਆਪਾਂ ਫਿਰ ਸਕੂਟੀ ਤੇ ਚੱਲ ਜਾਈਦਾ,
ਚੰਗਾ ਸਗੋਂ ਆਪਣੀ ਮਰਜ਼ੀ ਕਰ ਫਿਰ। ਹਾਂ, ਹੋਰ ਕੇ ਇਹਨਾਂ ਰਹਿ ਦੇ ਮਾਂ ਪੁੱਤਾਂ ਨੇ ਏਦਾਂ ਹੀ।
ਫਿਰ ਜਾਣਾ ਹੀ ਆ ਨਾ। ਇਹ ਤਾਂ ਹਰ ਟਾਈਮ ਕਾਨੂੰਨਾਂ ਹੀ ਕੱਢਦੇ ਰਹਿੰਦੇ ਆ।
ਕੋਈ ਗੱਲ ਨਹੀਂ ਪੁੱਤ, ਤੂੰ ਆਪਣੇ ਹਿਸਾਬ ਨਾਲ ਰਿਹਾ ਕਰ ਤੇ ਕੋਈ ਗੱਲ ਨਹੀਂ, ਤੂੰ ਤੀਜੇ ਬੰਦੇ ਨੂੰ ਕੋਈ ਗੱਲ ਨਾ ਦੱਸਿਆ ਕਰ, ਤਾਂ ਆਪਣੇ ਹਿਸਾਬ ਨਾਲ ਰਹੀ ਜਾਇਆ ਕਰ, ਕੋਈ ਗੱਲ ਨਹੀਂ।
ਕੀ ਕਰਨਾ ਚਾਚੀ ਜੀ, ਫਿਰ ਰਹਿਣਾ ਤਾਂ ਪੈਣਾ ਹੀ ਆ।
ਚੱਲ ਕੋਈ ਗੱਲ ਨਹੀਂ, ਤੂੰ ਹੁਣ ਆਪਣੇ ਹਿਸਾਬ ਨਾਲ ਰਹੀ ਜਾ ਤੇ ਜਿੱਦਾਂ ਤੇਰੀ ਮਰਜ਼ੀ ਤੂੰ ਆਪਣੀ ਮਰਜ਼ੀ ਨਾਲ ਕਰੀ ਜਾ, ਤੇ ਤੀਜੇ ਬੰਦੇ ਨਾਲ ਨਹੀਂ ਗੱਲ ਕਰੀਦੀ ਹੁੰਦੀ, ਠੀਕ ਹੈ?
ਚਾਚੀ ਜੀ ਮੈਂ ਤਾਂ ਤੁਹਾਡੇ ਨਾਲ ਹੀ ਕੀਤੀ, ਤੀਜਾ ਬੰਦਾ ਹੋਰ ਤਾਂ ਕੋਈ ਆਇਆ ਹੀ ਨਹੀਂ ਵੈਸੇ।
ਚਲੋ ਉਹ ਤੇ ਗੱਲ ਸਹੀ ਹੈ, ਪਰ ਫਿਰ ਵੀ ਚੱਲ।
ਜਿਹੜਾ ਹੁਣ ਸੁਣੂਗਾ ਮੈਂ ਉਹਨੂੰ ਹੀ ਦੱਸੂਗੀ ਕਿ ਤੁਸੀਂ ਵੀ ਚਲੋ ਥੋੜਾ ਬਹੁਤਾ ਮੰਮੀ ਨੂੰ ਸਮਝਾਇਓ।
ਹਾਂ, ਇਹ ਤੇ ਗੱਲ ਸਹੀ ਹੈ ਤੇਰੀ। ਕੋਈ ਨਹੀਂ, ਮੈਂ ਕਹੂੰਗੀ ਇਹਨਾਂ ਨੂੰ, ਕੋਈ ਨਹੀਂ, ਸਾਡੇ ਦੋਨਾਂ ਭੈਣਾਂ ਭੈਣਾਂ ਦੀ ਇੱਕ ਗੱਲ ਆ, ਮੈਂ ਕਹੂੰਗੀ ਉਹਨਾਂ ਨੂੰ। ਹਾਂ,
ਚਲੋ ਠੀਕ ਆ ਚਾਚੀ ਜੀ, ਮੈਂ ਲਿਆਵਾਂ ਫਿਰ ਚਾਹ ਬਣਾ ਕੇ।
ਚੱਲ ਆਇਆ ਫਿਰ ਪੁੱਤ ਪਹਿਲਾਂ।
ਬੈਠ ਬਹਿ ਜਾਓ ਦੋ ਮਿੰਟ, ਮੈਂ ਹੁਣੇ ਆਈ।
ਚੱਲ ਪੁੱਤ ਚੱਲੀਏ ਘਰ ਨੂੰ।
ਵੀਰ ਕੰਬਲ ਚਾਣ ਕੇ ਬਹਿ ਗਏ ਹੋ?
ਆਹੋ, ਠੰਡ ਆ ਤੇ ਕੰਬਲ 'ਚ ਹੀ ਬਹਿਣਾ ਵਾ।
ਉਹ ਤੇ ਹੈਗੀ ਆ, ਤੇ ਬਾਹਰ ਤੇ ਅੱਜ ਧੁੰਦ ਪੈ ਗਈ ਆ ਤੇ ਮੈਂ ਸੋਚਣ ਡਈ ਸੀ ਅੱਜ ਚੱਲ ਜੂੰਗੀ, ਤੇ ਬਾਹਰ ਤੇ ਧੁੰਦ ਹੀ ਬੜੀ, ਹੁਣ ਵੇਖਦੇ ਆ ਘੜੀ ਕੁ ਤੱਕ।
ਹਾਂ, ਉਹ ਚੱਲ ਕੋਈ ਨਹੀਂ, ਜੱਪ ਨੂੰ ਛੁੱਟੀਆਂ ਹੀ ਆ।
ਛੁੱਟੀਆਂ ਤੇ ਚੱਲ ਹੈਗੀਆਂ ਵਾ।
ਆ ਤੇ ਰਹਿ ਜਾ ਦੋ ਦਿਹਾੜੀਆਂ ਹੋਰ, ਕੋਈ ਨੀ। ਨਾਲੇ ਕਿੱਥੇ ਗਈ ਜੱਪ?
ਜੱਪ ਚਾਚੀ ਆਈ ਸੀ ਤੇ ਉਹਦੇ ਨਾਲ ਚੱਲ ਗਈ ਫੇਰ।
ਬਸ ਨਾ ਇਹਦਾ ਇਹ ਨਾਨਕੇ ਇੱਥੇ ਨਹੀਂ ਆਉਂਦੀ, ਇਹ ਤੇ ਉੱਧਰ ਛੁੱਟੀਆਂ ਕੱਟਣ ਆਉਂਦੀ ਆਪਣੀਆਂ।
ਆਹੋ, ਉੱਥੇ ਫਿਰ ਨਿਆਣੇ ਆ ਨਾ, ਉਹਨਾਂ ਲਾਗੇ ਚੱਲ ਜਾਂਦੀ ਆ।
ਆਹੋ, ਖੇਡਦੀ ਰਹਿੰਦੀ ਤੇ ਉਹ ਵੀ ਵੇਖ ਲਾ ਮਾਰ ਹੈਪੀ ਵੀ ਇਦਾਂ ਦੀ ਉਹ, ਜਿੱਦਾਂ ਦੀ ਜੱਪ ਆਈ ਆਪ ਨਹੀਂ ਇੱਥੇ ਆਈ ਉਹ।
ਉਹ ਫਿਰ ਨੇ ਉੱਥੇ ਅੰਦਰ ਲੋਬੀ 'ਚ ਖੇਡਦੀਆਂ ਰਹਿੰਦੀਆਂ ਨਾ, ਖੁੱਲੀ ਆ, ਉਹਦੇ ਕਰਕੇ ਫਿਰ ਉੱਥੇ ਖੇਡਦੀਆਂ ਰਹਿੰਦੀਆਂ।
ਹੂੰ ਆਹੋ, ਚੰਗੀ ਨਿੱਕੀ ਜੀ ਆ ਨਾ ਹੈਪੀ।
ਇਦਾਂ ਹੀ ਆ, ਨਿਆਣੇ ਨਾਲ ਨਿਆਣੇ ਬਣ ਜਾਂਦੀਆਂ ਵਾ।
ਹਾਂ,
ਤੇ ਤੁਸੀਂ ਜਾਣਾ ਨੀ ਅੱਡੇ ਨੂੰ? ਜੇ ਜਾਓਗੇ ਤੇ ਨਿਆਣਿਆਂ ਲਈ ਮੂੰਗਫਲੀ ਮਾਫਲੀ ਲਈ ਆਇਓ, ਤੁਸੀਂ ਤੇ ਉਹ ਵੀ ਨੀ ਕਿਤੇ ਲਿਆਉਂਦੇ।
ਲਿਆ ਦੂੰਗਾ। ਹੋਰ ਕੁਛ?
ਇਹੋ ਹੀ ਲੈ ਆਇਓ, ਹੋਰ ਨਿਆਣੀ ਦੀ ਕੁਛ ਲੈ ਆਇਓ ਖਾਣ ਖੂਣ ਨੂੰ ਕਿ।
ਬਰਗਰ ਬੁਰਗਰ ਨਹੀਂ ਕੋਈ ਖਾਣਾ?
ਨਹੀਂ ਨਹੀਂ, ਇਹੋ ਜਿਹੀਆਂ ਚੀਜ਼ਾਂ ਨਹੀਂ ਖਾਣੀਆਂ, ਸਿਆਲ ਵਾ ਨਾਲੇ ਠੰਡ ਵਾ।
ਚੱਲ ਮੂੰਗਫਲੀ ਲਿਆ ਦੂੰਗਾ। ਤੇ ਮਨਜੀਤ, ਹੁਣ ਸੱਸ ਤੇਰੀ ਸਹੀ ਆ, ਠੀਕ ਆ?
ਠੀਕ ਠੂਕ ਕਿੱਥੇ ਆ ਵੀਰ, ਇਦਾਂ ਹੀ ਬਸ ਟਾਈਮ ਪਾਸ ਹੋਈ ਜਾਂਦਾ ਵਾ, ਪਤਾ ਹੀ ਆ ਤੁਹਾਨੂੰ।
ਮੈਂ ਤੇ ਕਹਿੰਦਾ ਵੀ ਕਰੀਏ ਨਹੀਂ ਤੇ ਉਹਨੂੰ ਸੈੱਟ।
ਸੈੱਟ ਸੂਟ ਜਿਹੜੇ ਵਿਗੜੇ ਉਹ ਵੀ ਕਦੀ ਸੁਧਰੇ ਆ? ਸਿਰਫ ਸੂਟ ਨਹੀਂ ਉਹਨੇ ਹੋਣਾ, ਉਹ ਹੁਣ ਉਹਦਾ ਸੁਭਾਅ ਨੇ ਇਦਾਂ ਦਾ ਵਾ ਤੇ ਹੁਣ ਆਪ ਹੀ ਉਦਾਂ ਦੇ ਹੋ ਗਏ ਆ। ਕੋਈ ਗੱਲ ਨਹੀਂ, ਟਾਈਮ ਪਾਸ ਆਪੇ ਹੋਈ ਜਾਣਾ, ਕਿੰਨਾ ਕੁ ਚਿਰ।
ਮੰਮੀ ਕੋਲੋਂ ਉਦਾਂ ਤੇਰੀ ਸੱਸ ਨਹੀਂ ਉਹ ਸੈੱਟ ਹੋਈ, ਪਤਾ ਨਹੀਂ ਵੀ ਕੀ ਹਿਸਾਬ ਕਿਤਾਬ ਹੈ, ਇਹ ਮੈਂ ਗੱਲ ਮੈਂ ਸੋਚਦਾ ਹੁੰਦਾ।
ਉਹ ਨਹੀਂ ਕਿਸੇ ਦੀ ਵੀ ਮੰਨਦੇ, ਉਹਦੇ ਭੈਣ ਭਰਾ ਹਾਰ ਗਏ ਆ ਉਹਦੇ ਗਾੜੀ ਤੇ ਉਹਨੇ ਆਪਣੀ ਮਰਜ਼ੀ ਕਰਨੀ ਹੈ। ਨਾਲੇ ਜਿੱਥੇ ਜਨਾਨੀ ਦੀ ਚੱਲਦੀ ਹੋਵੇ ਨਾ, ਉੱਥੇ ਫਿਰ ਇਦਾਂ ਹੀ ਆ, ਉਹ ਫਿਰ ਵੱਸੋਂ ਬਾਹਰ ਹੀ ਹੁੰਦਾ ਵਾ ਕੰਮ।
ਸਾਡਾ ਨਾ ਪ੍ਰਾਹੁਣਾ ਵੀ ਵੇਖ ਕਿੱਦਾਂ ਦਾ, ਵੇਖ ਲਾ, ਉਹ ਵਿਆਹਾਂ ਤੇ ਹੀ ਆਇਆ ਹੀ ਉਹ ਬਸ ਉਹ ਦੋਵਾਂ ਤੇ ਹੀ। ਬਾਅਦ ਚ ਕਿਤੇ ਇੱਥੇ ਉਹਨੇ ਪੈਰ ਨਹੀਂ ਪਾਏ।
ਉਹ ਵੀਰ ਇਦਾਂ ਹੀ ਆ, ਇਕੱਲਾ ਜੇ ਰਹਿਣ ਦਾ ਹਾਰ ਵਾ, ਉਹਨੂੰ ਨਹੀਂ ਹੈਗਾ। ਇੱਕ ਬੰਦਾ ਹੁੰਦਾ ਨਾ ਵੀ ਸਾਰਿਆਂ ਦੇ ਵਿੱਚ ਬਵਾਂ ਖਲੋਵਾਂ ਮਿਲਾਂ ਵਰਤਾਂ, ਉਹਦਾ ਸੁਭਾਅ ਹੀ ਖੁਸ਼ਕ ਜਿਹਾ ਵਾ। ਉਹਨੂੰ ਬਸ ਆਪਣੇ ਆਪ ਨਾਲ ਹੀ ਬਸ ਵੀ ਮੈਂ ਇਕੱਲਾ ਜਿਹਾ ਹੀ ਰਵਾਂ ਜਿੱਦਾਂ ਵੀ ਇਹ ਹਿਸਾਬ ਵਾ ਉਹਦਾ।
ਹੂੰ ਮੈਂ ਵੀ ਵੇਖ ਲਾ ਕਈ ਵਾਰੀ ਫੋਨ ਕੀਤਾ, ਉਹਨੇ ਬਸ ਹਾਂ ਠੀਕ ਆ, ਲੈ ਕਰ ਲਾ ਆਪਣੀ ਭੈਣ ਨਾਲ ਗੱਲ।
ਹਾਂ, ਬਸ ਇੰਨੀ ਕੀ ਗੱਲ ਕਰਨੀ ਉਹਨੇ, ਜ਼ਿਆਦਾ ਨਹੀਂ। ਸ਼ੁਰੂ ਕਰੋ ਗੱਲ ਕਰਾ ਦਿੰਦੇ ਆ।
ਆਹੋ, ਤੇ ਵੇਖ ਲਾ ਮੈਂ ਸਾਨੂੰ ਸਗੋਂ ਮਾਣ ਹੈ ਵੀ ਸਾਡਾ ਜਵਾਈ ਭਾਈ ਆ।
ਹਾਂ, ਤੇ ਜੇ ਨਾ ਲਾਵੇ ਬੰਦਾ ਤੇ ਫੇਰ ਆਖਣਾ ਮੇਰੇ ਫੋਨ ਤੇ ਨੀ ਲਾਉਂਦੇ, ਭੈਣ ਨਾਲ ਗੱਲ ਕਰ ਲੈਂਦੇ ਆ।
ਹੂੰ
ਤੇ ਜੇ ਲਾਉਣਾ ਤੇ ਬਸ ਇੰਨੀ ਕੀ ਗੱਲ ਕਰਨੀ ਤੇ ਉਸੇ ਵੇਲੇ ਕਹਿਣਾ ਆ ਲਓ ਕਰ ਲਓ।
ਮੰਮੀ ਨੇ ਵੀ ਨਾ ਉਦੋਂ ਕਾਹਲੀ ਕੀਤੀ, ਚੱਲ ਆਪਾਂ ਤੇ ਉਦੋਂ ਥੋੜੇ ਨਿੱਕੇ ਸੀਗੇ ਤੇ ਮੰਮੀ ਨੂੰ ਚਾਹੀਦਾ ਨਹੀਂ ਸੀ ਇੰਨੀ ਛੇਤੀ, ਸਾਰਾ ਵੇਖ ਰਾ ਚਾਕ ਕੇ ਫੇਰ ਹੀ ਚਾਹੀਦਾ ਸੀ।
ਚੱਲ ਉਹ ਤੇ ਆਪੋ ਆਪਣੇ ਵੀ ਕਰਮ ਹੁੰਦੇ, ਹੁਣ ਗਾੜੀ ਕਿਸੇ ਨੇ ਢਿੱਡ 'ਚ ਪੈ ਕੇ ਥੋੜਾ ਵੇਖਿਆ ਹੁੰਦਾ ਵੀ ਕੀ ਆ ਤੇ ਕੀ ਨਹੀਂ ਆ। ਟਾਈਮ ਲੰਘੀ ਜਾਣ ਡਿਆ ਵਾ, ਜਿੱਥੇ ਦਸ ਬਾਰਾਂ ਸਾਲ ਲੰਘ ਗਏ ਹੋਰ ਆਪੇ ਲੰਘੀ ਜਾਣੇ ਆ, ਇਦਾਂ ਹੀ ਆ।
ਕਾਹਦਾ ਦਸ ਬਾਰਾਂ ਸਾਲ ਵੀ ਕਿਹੜੇ ਸੌਖੇ ਲੰਘਾਏ, ਤੂੰ ਪਤਾ ਹੀ ਆ।
ਚੱਲ ਕੋਈ ਗੱਲ ਨਹੀਂ, ਇਦਾਂ ਹੀ ਆ।
ਮੈਂ ਤੇ ਕਹਿੰਦਾ ਇੱਕ ਕਰੀਏ ਤਾਂ ਮਾੜੀ ਜੀ ਕਰੀਏ ਸੈੱਟ ਤੇ ਬਾਅਦ ਚ ਇਹ ਆ ਵੀ ਹੋ ਜਾਊਗਾ ਵੀ ਹਾਂ ਹੁਣ ਪਿੱਛੇ ਹੈਗੇ ਆ।
ਹੁਣ ਨਹੀਂ, ਇਹ ਤੇ ਉਦੋਂ ਸ਼ੁਰੂ ਸ਼ੁਰੂ ਚ ਹੀ ਬੰਦੇ ਨੂੰ ਕਾਬੂ ਕਰ ਲਏ ਕੋਈ ਤੇ ਫੇਰ ਹੀ ਆ ਨਾ। ਹੁਣ ਤੇ ਫੇਰ ਉਹ ਗੱਲ, ਨਿਆਣੇ ਵੀ ਵੱਡੇ ਹੋਣ ਡਏ ਆ, ਨਹੀਂ ਚੰਗਾ ਲੱਗਦਾ ਆਖਣਾ ਹੁਣ ਇਹਨਾਂ ਨੂੰ ਕੀ ਆ।
ਹੂੰ ਹੂੰ ਤੇ ਭਾਬੀ ਤੇਰੀ?
ਭਾਬੀ ਚਾਹ ਬਣਾਉਣ ਡੇ ਸੀ, ਵੇਖਾਂ ਮੈਂ ਭਲਾ?
ਆਹੋ ਵੇਖ ਲੈ, ਚੱਲ ਮੈਂ ਉਹਨੂੰ ਕਿਹਾ ਤੇ ਹੈਗਾ ਸੀ।
ਹਾਂ, ਚਾਹ ਬਣਾਉਣ ਡੇ ਸੀ, ਆਖਣ ਡੇ ਸੀ ਕੀ ਨਾ ਸਾਬੀ ਚਾਹ ਦਾ ਕੇ ਆਉਣੀ, ਬਾਹਰੋਂ ਆਏ ਸੀ ਹੁਣੀ ਤੁਸੀਂ? ਬਾਹਰੋਂ ਆਏ ਸੀ?
ਆਹੋ, ਬਾਹਰੋਂ ਹੀ ਆਇਆ ਮੈਂ, ਸਵੇਰ ਦਾ ਗਿਆ ਸੀ ਤੇ ਮੈਂ ਚੱਲ ਆ ਕੇ
ਹਾਂ, ਮੈਂ ਲਿਆਉਣੀ ਆ ਵੇਖ ਕੇ, ਕਹਿੰਨੀ ਉਹਨਾਂ ਨੂੰ।
ਠੀਕ ਆ। ਤੇ ਜੱਪ ਨੂੰ ਵੀ ਕਰ ਲੈਣਾ ਫੋਨ, ਉਹ ਵੀ ਆਣ ਕੇ ਖਾ ਪੀ ਲੈਂਦੀ ਕੁਛ।
ਜਾਂ ਆਪਾਂ ਉੱਥੋਂ ਇਹਨੇ ਖਾ ਪੀ ਲੈਣਾ ਵਾ, ਪਤਾ ਹੀ ਆ ਤੁਹਾਨੂੰ ਉਹਦਾ।
ਉਹ ਸੁੱਖ, ਲਿਆ ਦੇ ਚਾਹ। ਇਹ ਵੀ ਵੇਖ ਲਾ ਕੀ ਡੈ ਵੀ ਉਹ ਕੰਮ ਕਰਨ ਰਸੋਈ 'ਚ, ਲੰਮਾ ਪੀਣੀ ਪਾ ਲਿਆ ਇਹਨੇ। ਚਾਹ ਲਿਆਈ ਸਿੰਮੀ? ਚਾਹ।
ਕਿਹੜੀ ਚਾਹ? ਮੇਰੇ ਤੋਂ ਨੀ ਬਣਦੀ ਚਾਹ ਚੂ, ਫ੍ਰੀ ਚ ਤੁਹਾਨੂੰ ਚਾਹਾਂ ਬਣਾ ਬਣਾ ਦਵਾਂ ਮੈਂ।
ਹੋਰ ਮੈਂ ਪੈਸੇ ਦੇਵਾਂ ਤੈਨੂੰ ਚਾਹ ਬਣਾਉਣ ਦੇ ਵੀ?
ਕੋਈ ਕੰਮ ਕਰ ਵੀ ਉੱਠ ਕੇ ਵੇਖ ਲਓ।
ਆ ਕਿੱਡਾ ਔਖਾ ਕੰਮ ਆ, ਸਭ ਨਾਲੋਂ ਵੱਡਾ ਕੰਮ ਆ ਇੱਥੇ ਬਹਿਣਾ।
ਹਾਂ ਹਾਂ, ਇਹ ਤੇ ਬਹੁਤ ਵੱਡਾ ਮੈਂ ਕਹਿੰਨੀ ਆ ਵੀ ਇੱਥੇ ਤਾਂ ਤੁਸੀਂ ਪਤਾ ਨਹੀਂ ਕੀ ਲੋਡ ਕੀਤਾ ਹੋਇਆ ਵਾ।
ਤੇ ਸਵੇਰ ਦਾ ਜਿਹੜਾ ਪਾਣੀ ਬੰਨਾ ਉਧਰ ਮੈਂ ਸਾਰਾ ਕੰਮ ਕਰਕੇ ਆਵਾਂ ਪੈਲੀ 'ਚ।
ਹੋਰ ਕੋਈ ਕੰਮ ਹੈ ਨਹੀਂ ਆ?
ਜੱਟਾਂ ਜ਼ਿਮੀਂਦਾਰਾਂ ਨੂੰ ਇਹੋ ਹੀ ਕੰਮ ਹੁੰਦੇ ਆ।
ਕੋਈ ਕੰਮ ਵੀ ਵੇਖ ਲਓ।
ਕੰਮ ਕੀ ਕਰਾਂ ਹੋਰ ਮੈਂ ਦੱਸ?
ਕੋਈ ਬਾਹਰ ਜਾ ਕੇ ਕੋਈ ਨਿਕਲ ਕੇ ਕੰਮ ਕੁਮ ਵੇਖ ਲਓ। ਪਤਾ ਨਹੀਂ ਤੁਹਾਡੀ ਮਾਂ ਤੁਹਾਨੂੰ ਕਿੱਦਾਂ ਬਰਦਾਸ਼ਤ ਕਰਦੀ, ਮੇਰੇ ਕੋਲ ਨਹੀਂ ਹੁੰਦਾ।
ਨਿੱਕੀ ਮਾਂ ਮੇਰੇ ਮੁੰਡੇ ਦੁਆਲੇ ਚੜੀ ਰਹਿੰਦੀ ਚੌਵੀ ਘੰਟੇ, ਚਾਹ ਹੀ ਘੁੱਟ ਮੰਗ ਲਈ, ਕੀ ਤੇਰੇ ਕੋਲ ਮੰਗ ਲਿਆ ਵਾ?
ਕਦੀ ਚਾਹ ਦੇ ਦਿਓ, ਕਦੀ ਕੋਹ ਦੇ ਦਿਓ, ਕੰਮ ਕੁਮ ਵੀ ਮਾਤਾ ਇੱਥੋਂ ਕੋਈ ਕਰਾ ਲਿਆ ਕਰ।
ਕੰਮ ਕਰਦਾ ਹੀ, ਹੋਰ ਤੂੰ ਤੇ ਨਹੀਂ ਕਰਦੀ ਸਾਰਾ ਕੰਮ ਬਾਹਰ ਜਾ ਕੇ ਪੈਲੀਆਂ ਦਾ?
ਆ ਇੱਥੇ ਤੇ ਰਜਾਈ 'ਚ ਬੈਠੇ ਆ, ਕਦੀ ਦੂਸਰੇ ਕਮਰੇ 'ਚ ਬਹਿ ਜਾਂਦੇ ਜਾ ਕੇ, ਕਦੀ ਤੀਜੇ 'ਚ ਬਹਿ ਜਾਂਦੇ ਆ।
ਰਜਾਈ 'ਚ ਨਾ ਬਵੇ ਤੇ ਕਿੱਥੇ ਜਾਵੇ ਜਾ ਕੇ, ਸ- ਢਾਣੀਆਂ 'ਚ ਬਵੇ?
ਤੂੰ ਕੋਈ ਕੰਮ ਕੁਮ ਬੰਦਾ ਕਰ ਲਵੇ, ਓਦਾਂ ਹੋਰ ਤਾਂ ਕੋਈ ਚੀਜ਼ ਲੈ ਕੇ ਦੇਣ ਨੂੰ ਤੁਹਾਡੇ ਕੋਲ ਸਰਦੀ ਨਹੀਂ ਆ।
ਨਹੀਂ ਕੀ ਜੇ- ਮੈਂ
ਮੰਮੀ ਇਹਨੂੰ ਕੀ ਨਹੀਂ ਲੈ ਕੇ ਦਿੱਤਾ ਦੱਸ? ਆਈਡੀ ਫੈਸ਼ਨ ਨੂੰ ਅੱਗ ਲੱਗੀ ਹੈ, ਕਿੱਥੋਂ ਆਇਆ ਸਾਰਾ ਕੁਝ?
ਫੈਸ਼ਨ? ਅੱਛਾ, ਤੁਹਾਨੂੰ ਪਤਾ ਤੁਸੀਂ ਲੈ ਕੇ ਦਿੱਤਾ ਵਾ?
ਕਿੱਥੋਂ ਲਿਆਉਣੀ ਫਿਰ?
ਪੇਕਿਆਂ ਤੋਂ ਲੈ ਕੇ ਆਈ ਮੈਂ।
ਹਾਂ
ਉਹ ਸਾਰਾ ਕੁਝ ਪੇਕੇ ਦੇਣ ਦੇ, ਅਸੀਂ ਤੈਨੂੰ ਕੁਝ ਵੀ ਨਹੀਂ ਦਿੰਦੇ। ਕਿੱਥੋਂ ਖਾਣੀ, ਕਿੱਥੋਂ ਪਾਉਣੀ ਆ?
ਖਾਣੀ ਕੀ, ਦੋ ਰੋਟੀਆਂ ਹੀ ਖਾਣੀ ਆ, ਹੋਰ ਕੀ ਖਾਣੀ ਆ?
ਬਸ ਰੋਟੀਆਂ ਹੀ ਖਾਣੀ, ਹੋਰ ਕੋਈ ਖਰਚਾ ਨਹੀਂ ਹੈਗਾ ਤੇਰਾ ਹਨਾ?
ਹੋਰ ਨਹੀਂ ਮੇਰਾ ਕੋਈ, ਤੁਸੀਂ ਖਰਚਾ ਕਿਹੜਾ ਚੁੱਕਦੇ ਜੇ?
ਬਸ ਸਾਡੀਆਂ ਦੋ ਇਹਨੂੰ ਰੋਟੀਆਂ ਹੀ ਦੇਖਦੀਆਂ ਵਾ, ਇਹਨੂੰ ਹੋਰ ਨਹੀਂ ਕੁਛ ਦੇਖਦਾ।
ਖਬਰਦਾਰ ਮੇਰੇ ਮੁੰਡੇ ਨੂੰ ਕਹਿ ਰਜਾਈ 'ਚ ਬੈਠਾ, ਉਹ ਕਰਦਾ ਤੇ ਕੰਮ ਨਹੀਂ ਕਰਦਾ। ਕੀ ਨਹੀਂ ਤੈਨੂੰ ਮਿਲ ਡਿਆ? ਸਾਰਾ ਕੁਝ ਮਿਲ ਡਿਆ ਨਾ।
ਨਾਲੇ ਮੈਂ ਮਰਜ਼ੀ ਆਪਣੀ ਕਰੂੰਗਾ, ਤੂੰ ਕੌਣ ਹੁੰਨੀ ਆ?
ਅੱਛਾ, ਤੁਸੀਂ ਮਰਜ਼ੀਆਂ ਕਰੋ ਤੇ ਫਿਰ ਮੈਨੂੰ ਕੰਮ ਕਰਨ ਦੋ, ਉਹ ਵੀ ਨਹੀਂ ਕਰਨ ਦੇਣਾ।
ਉਹ ਸਾੜਾ ਤੇ ਇਸ ਗੱਲ ਦਾ ਵਾ, ਮੈਨੂੰ ਬਾਹਰ ਜਾਣ ਦੋ, ਮੈਂ ਆਪਣੀ ਐਸ਼ ਜ਼ਿੰਦਗੀ ਜ਼ਿੰਦਗੀ ਜੀਵਾਂ।
ਆਹੋ ਵੀ ਤੈਨੂੰ ਮੈਂ ਐਵੇਂ ਫਿਰਤੂ ਬਣਾਵਾਂ ਤੈਨੂੰ ਹਨਾ।
ਜੇ ਤੁਹਾਡੇ ਕੋਲ ਸ਼ੌਂਕ ਪੂਰੇ ਹੁੰਦੇ ਹੋਣ ਤੇ ਮੈਨੂੰ ਕੀ ਲੋੜ ਪਈ ਆ?
ਸਾਰੇ ਸ਼ੌਂਕ ਪੂਰੇ ਹੁੰਦੇ ਆ ਤੇਰੇ, ਆ ਜ਼ੁਲਫਾਂ ਮੂੰਹ ਅੱਗੇ ਸੁੱਟੀਆਂ ਵਾ।
ਅੱਛਾ, ਇਹ ਜ਼ੁਲਫਾਂ ਹੈ ਨਾ ਫੈਸ਼ਨ ਆਈਆਂ ਵਾ, ਉਦਾਂ ਨਹੀਂ ਆਈਆਂ।
ਆਹੋ ਤੇ ਫੇਰ ਕਿੰਨੇ ਦਿੱਤੇ ਪੈਸੇ? ਆ ਵਾਲ ਏਡੇ ਏਡੇ ਲੰਮੇ ਉਹ ਸਿੱਧੇ ਕਰਾਏ ਆ, ਕੀ ਉਹਨੂੰ ਕਹਿੰਦੇ ਮੰਮੀ ਸਟੇਟ ਕਰਾਏ ਹੀ ਨਹੀਂ ਇੰਨੇ ਮਹਿੰਗੇ।
ਸਾਰਾ ਕੁਝ ਦੇਣ ਦੇ ਸਿਮੀ, ਫਿਰ ਵੀ ਤੂੰ ਆਖੀ ਨਹੀਂ ਨਹੀਂ ਕੁਛ ਨਹੀਂ ਦੇਣ ਦੇ, ਮੇਰੇ ਪੇਕੇ ਕਰਨ ਦੇ, ਆਹ ਕਰਨ ਦੇ, ਉਹ ਕਰਨ ਕਰਨ ਕੀ ਦੇ ਤੇਰੇ ਪੇਕੇ? ਸਾਨ ਕਰਨ ਦੇ ਆ, ਦੇਣ ਦੇ ਤੇ ਆਪਣੀ ਧੀ ਨੂੰ ਦੇਣ ਦੇ, ਸਾਨੂੰ ਕੀ ਦੇਣ ਦੇ?
ਕਰਨ ਡਏ ਇੱਥੇ। ਕਿੱਦਾਂ ਟਰੱਕ ਦਿੱਤਾ ਉਹਨਾਂ ਨੇ ਮੈਨੂੰ।
ਅੱਛਾ, ਹੁਣ ਟਰੱਕ ਦੀ ਭਾਲ ਆ ਤੁਹਾਨੂੰ, ਕੋਈ ਤੀਜੀ ਲੱਭ ਲਓ ਹੋਰ।
ਆਹੋ।
ਅੱਛਾ, ਹੁਣ ਸਾਰੀਆਂ ਮੱਤਾਂ ਤੂੰ ਦੇਈਆਂ ਨੂੰ, ਅੰਤ ਕੋਈ ਹੈ ਹੀ ਨਹੀਂ ਹੈ ਨਾ।
ਵਿਗੜੀ ਉਹ ਵਿਗੜੀ ਉਹ ਕਹਿੰਦੀ ਹੁਣ ਤੀਜੀ ਲੱਭ ਲੋ। ਮੈਂ ਛੁਟਕਾਰਾ ਪਾਵਾਂ ਮੈਂ।
ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਮੈਨੂੰ ਸੂਟ ਚਾਹੀਦੇ ਦੋ ਤੇ ਮੈਨੂੰ ਹੁਣੇ ਦਵਾ ਕੇ ਲੈ ਕੇ ਆਓ। ਚਲੋ।
ਉਹ ਮੰਮੀ ਕੱਢ ਬੈੱਡ ਦੇ ਵਿੱਚ ਜਿਹੜੇ ਪਏ ਆ ਪਿਛਲੇ ਸਾਲ ਦੇ, ਕੱਢ ਕੇ ਦੇ ਹਾਂ, ਕਿਉਂ ਨਹੀਂ ਦਿੰਦੇ ਤੁਸੀਂ?
ਜਿੱਦਾਂ ਸੂਟ ਇਹਨੇ ਪਾਉਣੇ ਨਹੀਂ, ਕੱਢ ਕੇ ਬਣਾ ਕੇ ਵੀ ਕਿਉਂ ਦੇਵਾਂ? ਅਲਮਾਰੀ ਨੂੰ ਤੇ ਅੱਗ ਲਾਉਣ ਜੋਗੇ ਦੇ ਸੂਟ ਵਾ। ਜਦੋਂ ਪਾਉਂਦੀ ਨਹੀਂ ਆ, ਕੁੱਤੇ ਝੱਗੀਆਂ ਪਾ ਰੱਖਦੀ। ਜਦੋਂ ਮੈਂ ਇਹਨੂੰ ਵੀਹ ਵਾਰੀ ਡੱਕਦੀ ਆ ਵੀ ਆਹ ਕੰਮ ਨਾ ਕਰ, ਉਹ ਕੰਮ ਤਿੜ ਕੇ ਕਰਦੀ ਵੀ ਆਹ ਕਰਨਾ ਹੀ ਕਰਨਾ ਮੈਂ।
ਮੈਨੂੰ ਸੂਟ ਦਵਾ ਕੇ ਲਿਆਓ, ਮੈਂ ਕੋਈ ਪੁਰਾਣੇ ਨਹੀਂ ਪਾਉਣੇ।
ਪੁਰਾਣੇ ਆ ਉਹ ਤੇ ਨਵੇਂ ਬਣੇ ਆ, ਪਾਏ ਇੱਕ ਵਾਰੀ ਵੀ ਉਹ?
ਮੈਨੂੰ ਨਵੇਂ ਚਾਹੀਦੇ ਆ, ਦਵਾ ਕੇ ਲੈ ਕੇ ਆਓ। ਨਾਲੇ ਮੈਂ ਪਾਰਲਰ ਵੀ ਜਾਣਾ ਵਾ, ਲੈ ਕੇ ਜਾਓ ਮੈਨੂੰ।
ਮੇ- ਮੇਰੀ ਗੱਲ ਸੁਣ।
ਭੇਜਾਂ ਤੈਨੂੰ ਪਾਰਲਰ? ਭੇਜਾਂ ਤੈਨੂੰ? ਤੈਨੂੰ ਕਿ ਵੱਖਰੇ ਗ੍ਰਹਿ ਤੇ ਨਾ ਭੇਜਦਾ ਤੈਨੂੰ।
ਤੁਸੀਂ ਲੈ ਕੇ ਜਾਣਾ ਵਾ, ਨਹੀਂ ਤੇ ਮੰਮੀ ਜੀ ਤੁਸੀਂ ਚੱਲੋ ਫਿਰ।
ਅੱਛਾ, ਹੁਣ ਮੈਂ ਪਾਰਲਰਾਂ ਤੇ ਜਾਵਾਂ ਤੈਨੂੰ ਲੈ ਲੈ ਕੇ?
ਤੇ ਫਿਰ ਇਹਨਾਂ ਨੂੰ ਭੇਜੋ।
ਵਿਹਲੀ ਆਈ ਪਾਰਲਰ ਦੀ।
ਨਹੀਂ, ਓਦਾਂ ਕਹਿੰਦੀ ਵਿਹਲਾ ਵਿਹਲਾ, ਪਾਰਲਰਾਂ ਦੇ ਪੈਸੇ ਦੇਣ ਨੂੰ ਫਿਰ ਕੌਣ ਦਿੰਦਾ ਤੈਨੂੰ?
ਤੇ ਤੁਸੀਂ ਕਹਿੰਦੇ ਜੇ, ਮੈਂ ਕਿਹਾ ਹੁਣ ਲੈ ਕੇ ਚਲੋ ਫਿਰ, ਮੈਂ ਵੀ ਵੇਹਨੀ ਆ ਨਾ ਕੀ ਕਰਦੇ ਜੇ ਉੱਥੇ।
ਸਾਰਾ ਕੁਝ ਮਿਲਦਾ ਆ ਅੰਦਰ ਤੇ ਸਿੰਮੀ, ਇੰਦਾ ਨਹੀਂ ਰੌਲਾ ਪਾਈਦਾ ਹੁੰਦਾ। ਅਕਲ ਨੂੰ ਹੱਥ ਫੇਰ ਥੋੜਾ ਬਹੁਤਾ ਤੈਨੂੰ ਅਕਲ ਕਿਉਂ ਨਹੀਂ ਆਉਂਦੀ?
ਓਏ ਦੀ ਉਦਾਂ ਹੀ ਜ਼ਬਾਨ ਵੱਧ ਗਈ ਆ, ਜ਼ਬਾਨ ਵੱਢਣ ਵਾਲੀ ਗੱਲ ਹੋਰ ਕੋਈ ਨਹੀਂ ਆ।
ਸਿਆਣੇ ਐਵੇਂ ਨਹੀਂ ਆਖਿਆ, ਜ਼ਬਾਨ ਹੀ ਰਾਜ ਬਿਠਾਲਦੀ, ਜ਼ਬਾਨ ਹੀ ਘੱਟਿਓ ਗੋਡੀ ਰਲਾਉਂਦੀ ਆ।
ਵਿਆਹ ਕਿਉਂ ਕਰਾਇਆ ਸੀ ਮੇਰੇ ਨਾਲ?
ਲੈ ਆ ਵੀ ਨਵਾਂ ਲੱਗੀ ਹੁਣ ਪ੍ਰੋਗਰਾਮ ਸ਼ੁਰੂ ਕਰਨੇ।
ਨਹੀਂ, ਵਿਆਹ ਕਿਉਂ ਕਰਾਇਆ ਇਹਦਾ ਕਹਿਣ ਦਾ ਕੀ ਮਤਲਬ ਆ? ਤੈਨੂੰ ਕੁਝ ਨਹੀਂ ਮਿਲਦਾ ਘਰੋਂ?
ਜਦੋਂ ਕੁਛ ਲੈ ਕੇ ਨਹੀਂ ਦੇਣਾ, ਹਰ ਇੱਕ ਗੱਲ ਤੇ ਤੁਸੀਂ ਬਹਿਸਦੇ ਜੇ।
ਹਾਏ ਵੇ ਰੱਬਾ, ਲੈ ਕੇ ਨਹੀਂ ਦੇਣਾ, ਲੈ ਕੇ ਨਹੀਂ ਦੇਣਾ।
ਚੱਲ ਜਾ ਮੇਰੇ ਲਾਗੋਂ, ਉੱਡਦੀ ਹੋ ਜਾ ਉੱਡਦੀ, ਠੀਕ ਆ? ਲੈ ਕੇ ਨਹੀਂ ਤੈਨੂੰ ਦਿੰਦੇ ਵੱਡੇ, ਤੂੰ ਆਈ ਤੂੰ।
ਜਿਹੜਾ ਲੈ ਕੇ ਦਿੰਦਾ ਨਾ ਫਿਰ ਉੱਥੇ ਚੱਲ ਜਾ, ਅਸੀਂ ਨਹੀਂ ਲੈ ਕੇ ਦਿੰਦੇ ਤੈਨੂੰ ਤੇ।
ਹੂੰ।
ਵੇਖ ਲਓ ਫਿਰ, ਚੱਲ ਜਾਨੀ ਆ।
ਪਿਆਰ ਸ਼ਿਆਰ ਓ
ਐਸੇ ਕੰਮ ਨੂੰ ਤੇ ਰੋਣਾ ਤੈਨੂੰ, ਐਸੇ ਕੰਮ ਦਾ ਤੇ ਰੋਣਾ ਤੇਰਾ।
ਇੱਕ ਵੇਲਾ ਇਹ ਹੀ ਓ ਜਿਹਨੂੰ ਕਹਿ ਦਈਏ ਤੇ ਪਿਆਰ ਨਾਲ ਹਰ ਚੀਜ਼ ਲਿਆ ਦਿੰਦੀ ਆ, ਤੇ ਕੋ ਹੀਗੀ ਤਰਲੇ ਮਾਰੀ ਦੇ ਸੀ ਵੀ ਚੀਜ਼ ਦੇ ਦੇ, ਤੇ ਅੱਗਿਓਂ ਦਬਕੇ ਖਾਈ ਦੇ ਸੀ ਸਗੋਂ।